ਡਾਕਟਰ ਰਾਮ ਮੂਰਤੀ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਸਥਾਨਕ ਰਾਮਬਾਗ ਵਿਖੇ ਲੋੜਵੰਦ ਲੋਕਾਂ ਅਤੇ ਟੀਬੀ ਦੇ ਮਰੀਜ਼ਾਂ ਨੂੰ ਰਾਸ਼ਨ ਵੰਡਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਭਾਜਪਾ ਦੇ ਰਣਜੀਤ ਐਵਨਿਊ ਮੰਡਲ ਦੇ ਪ੍ਰਧਾਨ ਡਾਕਟਰ ਨੂਰੀਨ ਮਹਾਜਨ ਹਾਜ਼ਰ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਡਾਕਟਰ ਰਾਜੇਸ਼ ਸ਼ਰਮਾ ਮੂਰਤੀ ਆਪਣੇ ਪਿਤਾ ਰਾਮ ਮੂਰਤੀ ਜੀ ਦੀ ਯਾਦ ਵਿੱਚ ਲੋੜਵੰਦ ਲੋਕਾਂ ਨੂੰ ਰਾਸ਼ਨ ਪ੍ਰਦਾਨ ਕਰ ਰਹੇ ਹਨ ਅਤੇ ਲਗਭਗ ਪੰਜ ਟੀਬੀ ਮਰੀਜ਼ਾਂ ਦੀ ਆਰਥਿਕ ਮਦਦ ਵੀ ਕਰ ਰਹੇ ਹਨ। ਇਹ ਇੱਕ ਸ਼ਲਾਘਾਯੋਗ ਕੰਮ ਹੈ। ਸਾਨੂੰ ਸਾਰਿਆਂ ਨੂੰ ਲੋੜਵੰਦ ਲੋਕਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਆਖਿਆ ਕਿ ਅੱਜ ਬਹੁਤ ਸਾਰੇ ਬੱਚੇ ਹਨ ਜੋ ਸਿੱਖਿਆ ਪ੍ਰਾਪਤ ਕਰਨਾ ਚਾਹੁੰਦੇ ਹਨ, ਪਰ ਉਹ ਸਿੱਖਿਆ ਪ੍ਰਾਪਤ ਨਹੀਂ ਕਰ ਸਕਦੇ ਜਾਂ ਕੁਝ ਮਰੀਜ਼ ਅਜਿਹੇ ਹਨ ਜੋ ਪੈਸਿਆਂ ਦੀ ਘਾਟ ਕਾਰਨ ਆਪਣਾ ਇਲਾਜ ਨਹੀਂ ਕਰਵਾ ਰਹੇ। ਸਾਨੂੰ ਸਾਰਿਆਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਆਖਿਆ ਕਿ ਨਰ ਸੇਵਾ ਨਾਰਾਇਣ ਸੇਵਾ ਦੇ ਉਦੇਸ਼ ਨਾਲ ਅਸੀਂ ਹਰ ਰੋਜ਼ ਲੋੜਵੰਦ ਲੋਕਾਂ ਦੀ ਮਦਦ ਕਰਦੇ ਹਾਂ। ਇਸ ਮੌਕੇ ਤਰੁਣ ਅਰੋੜਾ, ਡਾਕਟਰ ਪਵਨ ਦੱਤ, ਤਰੁਣ ਅਰੋੜਾ, ਬਲਜਿੰਦਰ ਸਿੰਘ ਬਾਬੂ, ਅਜੇ ਸ਼ਰਮਾ, ਆਦਰਸ਼ ਸ਼ਰਮਾ, ਜੈ ਗੋਪਾਲ, ਸ਼ਿਵਨਾਥ ਕਾਲਾ, ਹੈਪੀ ਭਾਟੀਆ, ਸਤੀਸ਼ ਭਾਟੀਆ, ਰਜੀਵ ਖੁੱਲਰ, ਟਿੰਕੂ ਸਮੇਤ ਵੱਡੀ ਗਿਣਤੀ ਵਿੱਚ ਹੋਰ ਵੀ ਭਾਜਪਾ ਦੇ ਆਗੂ ਹਾਜ਼ਰ ਸਨ।
ਰਾਮ ਮੂਰਤੀ ਵੈਲਫੇਅਰ ਐਸੋਸੀਏਸ਼ਨ ਦੁਆਰਾ ਇਹ ਮੀਟਿੰਗ ਜਿਹੜੀ ਕੀਤੀ ਗਈ ਹੈ, ਮੈਨੂੰ ਬਹੁਤ ਵਧੀਆ ਲੱਗਾ ਜਿਹੜਾ ਡਾਕਟਰ ਰਾਜੇਸ਼ ਰਾਮ ਮੂਰਤੀ ਜੀ ਨੇ ਟੀਚਾ ਫੜਿਆ ਹੈ ਗਰੀਬ ਲੋਕਾਂ ਦੀ ਮਦਦ ਕਰਨਾ। ਅੱਜ ਜਿਹੜੀਆਂ ਬਿਮਾਰੀਆਂ ਜਿਵੇਂ ਟੀਬੀ ਬਾਰੇ ਲੋਕਾਂ ਨੂੰ ਦੱਸਿਆ ਗਿਆ, ਇਹਦੇ ਸਿੰਪਟਮਸ ਕਿਹੜਾ, ਇਲਾਜ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਕੀ ਕਰਨਾ ਚਾਹੀਦਾ ਹੈ ਜੇ ਇਹਦੇ ਸਿੰਪਟਮਸ ਵੇਖਣ ਨੂੰ ਮਿਲਣ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਪਤਾ ਨਹੀਂ ਹੁੰਦੀਆਂ। ਅਸੀਂ ਪੜ੍ਹਦੇ ਲਿਖਦੇ ਤੇ ਬਹੁਤ ਕੁਛ ਹਾਂ, ਲੇਕਿਨ ਜਦੋਂ ਸਾਨੂੰ ਕੋਈ ਆ ਕੇ ਸਾਹਮਣੇ ਚੀਜ਼ਾਂ ਦੱਸਦਾ ਹੈ ਤੇ ਸਾਨੂੰ ਵਧੀਆ ਤਰੀਕੇ ਨਾਲ ਪਤਾ ਲੱਗਦਾ ਹੈ। ਤੇ ਰਾਮ ਮੂਰਤੀ ਜੀ ਨੇ ਇਹ ਜਿਹੜਾ ਇੱਕ ਟੀਚਾ ਚੁੱਕਿਆ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਦਾ, ਭਾਵੇਂ ਸਫਾਈ ਇੱਕ ਜਿਵੇਂ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਇੱਕ ਅਫੀਸ਼ੀਅਲ ਨੂੰ ਬੁਲਾਇਆ, ਮਨਿੰਦਰ ਜੀ ਨੂੰ, ਉਹਨਾਂ ਨੇ ਲੋਕਾਂ ਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਲੇਡੀਜ਼ ਨੂੰ ਕੂੜਾ ਘਰੋਂ ਬਾਹਰ ਸੁੱਟਣਾ ਨਹੀਂ ਚਾਹੀਦਾ। ਜੇ ਇਹਨਾਂ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਦੱਸੇ, ਅੱਜ ਆਪਣੀ ਆਵਾਜ਼ ਉਠਾਉਣ ਕਿ ਸਾਡੇ ਘਰ ਕੂੜਾ ਲਿਫਟਿੰਗ ਵਾਲੇ ਨਹੀਂ ਆਉਂਦੇ। ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਬਹੁਤ ਵੱਡੀਆਂ ਇੱਕ ਚੰਗੀ ਸੁਸਾਇਟੀ ਦੀ ਆਧਾਰ ਬਣਦਾ ਹੈ, ਉਹ ਲੋਕਾਂ ਨੂੰ ਦੱਸ ਕੇ ਇਹ ਬਹੁਤ ਵਧੀਆ ਕੰਮ ਕਰਦੇ ਪਏ ਨੇ। ਨਾਲੇ ਇਹਨਾਂ ਨੇ ਜਿਹੜੇ, ਮੈਨੂੰ ਬੜਾ ਸੋਹਣਾ ਲੱਗਾ ਇਹ ਸੁਣ ਕੇ ਕਿ ਇਹਨਾਂ ਨੇ ਜਿਹੜੇ ਟੀਬੀ ਦੇ ਪੇਸ਼ੈਂਟਸ ਅਡਾਪਟ ਕੀਤੇ ਆ, ਜਿਨ੍ਹਾਂ ਦੇ ਰਾਸ਼ਨ ਵਿਤਰਨ ਕਰਦੇ ਨੇ, ਗਰੀਬ ਲੜਕੀਆਂ ਦੀ ਸ਼ਾਦੀ ਕਰਾਉਣਾ ਤੇ ਹੋਰ ਬੜੇ ਬੜੇ ਵਧੀਆ ਸੋਸ਼ਲ ਸਰਵਿਸ ਦੇ ਕੰਮ ਕਰਦੇ ਪਏ ਨੇ, ਜਿਹੜੇ ਵਾਕਈ ਕਾਬਿਲੇ ਤਾਰੀਫ ਨੇ। ਤੇ ਮੈਂ ਇਹਨਾਂ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹਾਂਗੀ ਤੇ ਇਹਨਾਂ ਨੂੰ ਅੱਗੇ ਆਉਣ ਲਈ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਵੀ ਕਰਨਾ ਚਾਹਾਂਗੀ।
ਹਰ ਮਹੀਨੇ ਦੀ ਤਰ੍ਹਾਂ ਇੱਥੇ ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਵੱਲੋਂ ਰਾਸ਼ਨ ਵਿਤਰਨ ਕੀਤਾ ਜਾ ਰਿਹਾ। ਇਸ ਵਿੱਚ ਪੰਜ ਟੀਬੀ ਦੇ ਪੇਸ਼ੈਂਟ ਜਿਹੜੇ ਅਸੀਂ ਅਡਾਪਟ ਕੀਤੇ ਹੋਏ ਆ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ। ਇਸ ਤੋਂ ਇਲਾਵਾ 15-20 ਪਰਿਵਾਰ ਨੇ, ਗਰੀਬ ਪਰਿਵਾਰ, ਵਿਧਵਾ ਲੜਕੀਆਂ ਵਾ ਜਿਹੜੀਆਂ, ਜਿਨ੍ਹਾਂ ਨੂੰ ਰਾਸ਼ਨ ਦਿੱਤਾ ਜਾਂਦਾ। ਇਸ ਤੋਂ ਇਲਾਵਾ ਐਰਕੀ ਸਾਡੇ ਚੀਫ ਗੈਸਟ ਨੂਰੀਨ ਮਹਾਜਨ ਜੀ ਨੇ, ਜਿਹੜੇ ਕਿ ਸਿਵਲ ਲਾਈਨ ਮੰਡਲ ਦੇ ਪ੍ਰਧਾਨ ਨੇ, ਜਿਹੜੇ ਬੜੀ ਮਿਹਨਤ ਤੇ ਲਗਨ ਦੇ ਨਾਲ ਆਪਣੇ ਆਪਣੇ ਜਿਹੜੇ ਤਿੰਨ ਇਹਨਾਂ ਨੂੰ ਵਾਰਡ ਮਿਲੇ ਹੋਏ ਨੇ, ਉਹਨਾਂ 'ਚ ਬੜੀ ਮਿਹਨਤ ਕਰ ਰਹੇ ਨੇ।
ਚਾਰ ਵਾਰਡ, ਚਾਰ ਵਾਰਡਾਂ ਦੇ ਵਿੱਚ ਇਹ ਬੜੀ ਮਿਹਨਤ ਕਰ ਰਹੇ ਨੇ। ਹਰ ਇਲਾਕੇ ਦੇ ਵਿੱਚ, ਸਾਡਾ 60 ਨੰਬਰ ਵਾਰਡ ਹੈ, 60 ਨੰਬਰ ਵਾਰਡ ਦੇ ਵਿੱਚ ਇਹਨਾਂ ਨੇ ਬੜੀ ਮਿਹਨਤ ਕੀਤੀ ਘਰ ਘਰ 'ਚ ਜਾ ਕੇ। ਇਸ ਲਈ ਵੀ 10-15 ਲੇਡੀਜ਼ ਹੈ ਜਿਹੜੀਆਂ ਲਾਰੈਂਸ ਰੋਡ ਤੋਂ 60 ਨੰਬਰ ਵਾਰਡ ਦੇ ਵਿੱਚ ਇੱਥੇ ਇਹਨਾਂ ਨੂੰ ਮਿਲਣ ਹੀ ਆਈਆਂ ਕਿ ਵੀ ਇਹਨਾਂ ਨੂੰ ਮਿਲ ਕੇ ਅਸੀਂ ਆਪਣੀ ਪਾਰਟੀ ਦਾ ਜਾਂ ਹੋਰ ਸੋਸ਼ਲ ਵਰਕ ਕਰਨ ਲਈ ਨਾ ਇਹਨਾਂ ਦਾ ਹੱਥ ਫੜੀਏ ਤੇ ਅੱਗੇ ਵਧੀਏ।
ਅੱਜ ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਉਹਨਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਉਹ ਰਾਸ਼ਨ ਵਿਤਰਨ ਔਰ ਜਿਨ੍ਹਾਂ ਦੇ ਟੀਬੀ ਪੇਸ਼ੈਂਟ, ਉਹਨਾਂ ਨੂੰ ਰਾਸ਼ਨ ਵਿਤਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਤੇ ਮੈਂ ਇਹ ਸੁਸਾਇਟੀ ਨੂੰ ਅੱਜ ਤੋਂ 4 ਸਾਲ ਪਹਿਲਾਂ ਇਹ ਕੰਮ ਸ਼ੁਰੂ ਕਰਦਿਆਂ ਦੇਖਿਆ ਸੀ। ਕਈ ਸੁਸਾਇਟੀਆਂ ਹੁੰਦੀਆਂ ਕਿ ਜਿਹੜੀਆਂ ਸ਼ੁਰੂ ਕਰਦੀਆਂ ਲੇਕਿਨ ਰਸਤੇ 'ਚ ਰਹਿ ਜਾਂਦੀਆਂ। ਇਹਨਾਂ ਦਾ ਤਨ ਮਨ ਧਨ ਦੇ ਨਾਲ ਸੇਵਾ ਕਰਨ ਦਾ ਜਿਹੜਾ ਜਜ਼ਬਾ ਹੈ, ਦਿਨ ਪਰ ਦਿਨ ਵੱਧਦਾ ਜਾ ਰਿਹਾ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗਾ ਕਿ ਇਹਨਾਂ ਨੂੰ ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਦੇ ਬਖਸ਼ੇ। ਔਰ ਮੈਂ ਇਹੋ ਹੀ ਸਭ ਨੂੰ ਇਕੱਠੇ ਹੋਣ ਦੇ ਨਾਲ ਸਭ ਦੇ ਅੱਗੇ ਇਹੀ ਪ੍ਰਾਰਥਨਾ ਕਰਾਂਗੀ, ਆਓ ਅਸੀਂ ਇਕੱਠੇ ਹੋਈਏ, ਇਸ ਮੁਹਿੰਮ ਦੇ ਵਿੱਚ ਆਪਣਾ ਹੱਥ ਵਟਾਈਏ, ਉਹਨਾਂ ਨੂੰ ਸਮਰੱਥ ਬਣਾਈਏ।